ਦੇਖੋ, ਪਹਿਲੀ ਗੱਲ ਤਾਂ ਮੈਂ ਸਮਝਦਾ ਹਾਂ ਕਿ CM ਸਾਹਿਬ ਨੂੰ ਬੜਾ ਘੋੜਿਆਂ ਬਾਰੇ ਪਤਾ ਕੁਛ ਨਹੀਂ। ਉਹ ਇੱਕ ਅੱਛੇ ਸਟੇਜ ਆਰਟਿਸਟ ਹੈ ਤੇ ਹੋ ਸਕਦਾ ਉਹ ਮਜ਼ਾਕ ਮਜ਼ਾਕ 'ਚ ਕੁਝ ਗੱਲਾਂ ਕਹਿ ਗਏ ਹੋਣ। ਦੂਜੀ ਗੱਲ ਇਹ ਹੈ ਕਿ ਜਿਹੜੇ ਅਰਬੀ ਘੋੜੇ ਹੈ, ਉਹ ਹਿੰਦੁਸਤਾਨ 'ਚ ਬਹੁਤ ਘੱਟ ਹੈ, ਉਹ ਹੈ ਨਹੀਂ ਗੇ ਹਿੰਦੁਸਤਾਨ ਵਿੱਚ। ਉਹ ਆਮ ਤੌਰ ਤੇ ਉਹ ਜਿੰਨਾ ਅਰਬ ਦੇਸ਼ ਹੈ, ਉੱਥੋਂ ਦੀ ਬਰੀਡ ਹੈ। ਸੋ ਆਪਣੇ ਹਿੰਦੁਸਤਾਨ ਵਿੱਚ ਜ਼ਿਆਦਾ ਮਾਰਵਾੜੀ ਘੋੜੇ, ਨੁਕਰੇ ਘੋੜੇ ਜਾਂ ਸਿੰਧੀ ਘੋੜੇ, ਜਿਹੜੀਆਂ ਇੱਥੋਂ ਦੀਆਂ ਦੇਸੀ ਬਰੀਡਸ ਹੈ। ਜਿਹੜੇ ਥੋਰੋਬ੍ਰੈਡ ਘੋੜੇ ਹੈ, ਜਿਹੜੇ ਰੇਸਾਂ ਵਿੱਚ ਭੱਜਦੇ ਹੈ, ਉਹਨਾਂ ਦੇ ਵੀ ਬੜੇ ਅੱਛੇ ਫਾਰਮ ਹੈਗੇ ਹਿੰਦੁਸਤਾਨ ਵਿੱਚ। ਸੋ ਮੈਂ ਸਮਝਦਾ ਹਾਂ ਕਿ ਅਰਬੀ ਘੋੜੇ ਬਹੁਤ ਘੱਟ ਹੈ, ਬੜੇ ਘੱਟ ਹੋਣਗੇ। ਇਸ ਕਰਕੇ ਨਹੀਂ ਘੱਟ ਕਿ ਆਪਾਂ ਇੱਥੇ ਲਿਆ ਨਹੀਂ ਸਕਦੇ, ਕੁਝ ਲੋਕਾਂ ਨੇ ਲਿਆਂਦੇ ਹੈ, ਪਰ ਮੈਂ ਸਮਝਦਾ ਹਾਂ ਕਿ ਉਹਨਾਂ ਦਾ ਅਜੇ ਜ਼ਿਆਦਾ ਸ਼ੌਕ ਨਹੀਂ ਹੈ ਹਿੰਦੁਸਤਾਨ ਵਿੱਚ ਲੋਕਾਂ ਨੂੰ, ਕਿਉਂਕਿ ਆਪਣੀਆਂ ਲੋਕਲ ਬਰੀਡਸ ਬਹੁਤ ਅੱਛੀਆਂ। ਉਹ CM ਸਾਹਿਬ ਨੇ ਮੈਨੂੰ ਲੱਗਦਾ ਵੈਸੇ ਹੀ ਇੱਕ ਗੱਲ ਬਣਾਉਣ ਦੇ ਮਾਰਿਆਂ ਨੇ ਗੱਲ ਬਣਾਤੀ। ਨਾਲੇ ਇਹ 1957 ਵੇਲੇ ਦੀ ਗੱਲ ਹੈ ਤੇ ਜਿਹੜੇ ਇਨਸਾਨ ਇਸ ਦੁਨੀਆ ਤੋਂ ਚਲੇ ਗਏ ਹੋਣ, ਚਾਹੇ ਸਰ ਸੁੰਦਰ ਸਿੰਘ ਮਜੀਠੀਆ ਸਾਹਿਬ, ਚਾਹੇ ਸਰ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਮੈਂ ਸਮਝਦਾ ਜਿਹੜੇ ਇਨਸਾਨ ਚਲੇ ਗਏ, ਉਹਨਾਂ ਦੀਆਂ ਬਾਹਲਿਆਂ ਪਿੱਛੋਂ ਨੁਕਤਾਚੀਨੀ ਨਹੀਂ ਕਰਨੀ ਚਾਹੀਦੀ। ਪਰ ਫਿਰ ਵੀ ਸਿਆਸਤ ਦਾ ਮਿਆਰ ਇੰਨਾ ਨੀਵਾਂ ਆ ਗਿਆ ਕਿ ਅਸੀਂ ਮਰਿਆਂ ਨੂੰ ਵੀ ਛੱਡਦੇ ਨਹੀਂ ਕੋਸਣ ਤੋਂ। ਸੋ ਮੈਂ ਸਮਝਦਾ ਹਾਂ ਕਿ ਇਸ ਗੱਲ ਵਿੱਚ ਕੋਈ ਬੜਾ ਤੰਤ ਨਹੀਂ ਹੋਣਾ। ਅਕਸਰ ਜੇ ਕਿਸੇ ਡਿਫੈਂਸ ਮਿਨਿਸਟਰ ਨੂੰ ਜਾਂ ਕਿਸੇ ਨੂੰ ਕੋਈ ਘੋੜੇ ਦਿੱਤੇ ਗਏ ਆ ਬਾਹਰੋਂ, ਤੇ ਆਬਵੀਅਸਲੀ ਉਹ ਕਿਤਾਬਾਂ ਵਿੱਚ ਹੋਣਗੇ, ਉਹਨਾਂ ਦਾ ਸਾਰਾ ਰਿਕਾਰਡ ਹੋਊਗਾ। ਸੋ ਇਹ ਬਹੁਤ ਪੁਰਾਣੀ ਗੱਲ ਹੈ। ਨਾਲੇ ਅੱਜ ਪੰਜਾਬ ਦੇ ਜਿਹੜੇ ਮਸਲੇ ਹੈ, ਉਹ ਹੋਰ ਹੈ। ਅੱਜ ਕਿਸਾਨ ਸੜਕਾਂ ਤੇ ਬੈਠੇ ਹੈ ਗੰਨੇ ਦੀ ਕੀਮਤ ਲੈਣ ਵਾਸਤੇ। ਅੱਜ ਜਿਹੜੇ ਹੜ੍ਹ ਆਏ ਸੀ, ਉਹਨਾਂ ਦਾ ਮੁਆਵਜ਼ਾ ਕਿਸੇ ਨੂੰ ਮਿਲਿਆ ਨਹੀਂ ਪੂਰਾ, ਜਿੰਨਾ ਮਿਲਣਾ ਚਾਹੀਦਾ ਸੀ। ਅੱਜ law and order the situation ਬਹੁਤ ਮਾੜੀ ਹੈ, ਬਹੁਤ ਹਾਲਾਤ ਮਾੜੇ ਹੈ। ਸੋ ਮੈਂ ਸਮਝਦਾ CM ਸਾਹਿਬ ਨੂੰ ਇਹਨਾਂ ਗੱਲਾਂ ਤੇ ਧਿਆਨ ਦੇਣਾ ਚਾਹੀਦਾ ਹੈ। 57 ਦੀਆਂ ਗੱਲਾਂ, ਜਦੋਂ ਨਾ CM ਸਾਹਿਬ ਪੈਦਾ ਹੋਏ ਸੀ, ਨਾ ਅਸੀਂ ਸਾਰੇ ਪੈਦਾ ਹੋਏ ਸੀ, ਉਹਨਾਂ ਗੱਲਾਂ ਦਾ ਅੱਜ ਕੋਈ ਫਾਇਦਾ ਨਹੀਂ, ਕੋਈ ਰੈਲੇਵੈਂਸ ਨਹੀਂ। ਤੇ ਜਿਹੜੇ ਹੁਣ ਪੰਜਾਬ ਦੇ ਮੁੱਦੇ ਆ, ਇਹਨਾਂ ਤੋਂ ਹਟਾਉਣ ਵਾਸਤੇ ਧਿਆਨ ਉਹ ਇੰਨੀਆਂ ਪੁਰਾਣੀਆਂ ਗੱਲਾਂ ਤੇ ਨਹੀਂ ਲੈ ਕੇ ਜਾਣਾ ਚਾਹੀਦਾ। ਤੇ ਮੇਰੀ ਇੱਕ ਹੋਰ ਵੀ ਬੇਨਤੀ ਹੈ ਮੌਜੂਦਾ ਸਰਕਾਰ ਨੂੰ ਕਿ ਨਿੱਜੀ ਜਿਹੜੇ ਇੱਕ ਦੂਜੇ ਨਾਲ ਤੁਹਾਡੇ ਮੁਖਾਲਫਤ ਹੈ ਜਾਂ ਇੱਕ ਦੂਜੇ ਪ੍ਰਤੀ ਡਿਸਲਾਈਕ ਹੈ, ਉਹਦੀ ਬਜਾਏ ਅੱਜ ਜਿਹੜੇ ਲੋਕਾਂ ਦੇ ਮੁੱਦੇ ਆ, ਉਹਨਾਂ ਤੇ ਕੰਮ ਕਰਨਾ ਚਾਹੀਦਾ। ਲੋਕਾਂ ਨੇ ਉਹਨਾਂ ਨੂੰ ਮੌਕਾ ਦਿੱਤਾ, ਸਰਕਾਰ ਬਣੀ ਹੈ, ਸੋ ਉਹ 'ਤੇ ਕੰਮ ਕਰਨ। ਸੋ ਮੇਰੀ ਤਾਂ ਇਹੀ ਹੈ ਕਿ ਇਹ ਜਿਹੜੀ ਕੰਟਰੋਵਰਸੀ ਹੈ, ਇਹਦਾ ਕੋਈ ਨਾ ਬੁਨਿਆਦ ਹੈ ਤੇ ਨਾ ਹੀ ਕੋਈ ਇਹਦਾ ਬੇਸ ਹੈ।
ਕੀਮਤ ਦੀ ਗੱਲ ਕਰੀਏ, ਕਿੰਨੀ ਕੀਮਤਾਂ ਦੇ ਹੋਣਗੇ ਅਰਬੀ ਘੋੜਿਆਂ ਦੀ ਗੱਲ ਕੀਤੀ ਜਾ ਰਹੀ ਹੈ?
ਦੇਖੋ ਜੀ, ਜਿਹੜਾ ਘੋੜਾ ਹੈ, ਉਹ ਹਰੇਕ ਇੰਡੀਵਿਜੂਅਲ ਘੋੜੇ ਤੇ ਡਿਪੈਂਡ ਕਰਦਾ। ਘੋੜਾ ਲੱਖ ਰੁਪਏ ਦਾ ਵੀ ਹੋ ਸਕਦਾ ਹੈ ਤੇ ਘੋੜਾ 5 ਕਰੋੜ ਦਾ ਵੀ ਹੋ ਸਕਦਾ। ਸੋ ਇਸ ਕਰਕੇ ਇਹ ਇੰਡੀਵਿਜੂਅਲ ਤੇ ਡਿਪੈਂਡ ਕਰਦਾ। ਉਵੇਂ ਹੀ ਹੁਣ ਇਹ ਨਹੀਂ ਪਤਾ ਕਿ ਉਦੋਂ ਕੀ ਘੋੜੇ ਆਏ, ਕੀ ਆਏ, ਉਹ ਤਾਂ ਚਲੋ ਕਿਤਾਬਾਂ ਬੋਲਣਗੀਆਂ, ਪਰ ਅੱਜ ਦੇ ਯੁੱਗ ਵਿੱਚ ਉਸ ਗੱਲ ਦਾ ਮੈਨੂੰ ਰੈਲੇਵੈਂਸ ਦੱਸੋ, ਕੀ ਰੈਲੇਵੈਂਸ? ਲੋਕ ਜਿਹੜੀਆਂ ਗੱਲਾਂ ਤੇ ਔਖੇ ਆ, ਉਹਨਾਂ ਗੱਲਾਂ ਦਾ ਹੱਲ ਕੱਢਣਾ ਚਾਹੀਦਾ, ਨਸ਼ਿਆਂ ਦਾ ਕੋਈ ਹੱਲ ਕੱਢਣਾ ਚਾਹੀਦਾ। ਸੋ ਅਰਬੀ ਘੋੜੇ 57 ਚ ਆਏ, ਨਹੀਂ ਆਏ, ਉਹਨਾਂ ਗੱਲਾਂ ਦਾ ਮੈਂ ਸਮਝਦਾ ਅੱਜ ਕੋਈ ਰੈਲੇਵੈਂਸ ਨਹੀਂ ਹੈ।
ਵੈਸੇ ਫੌਜ ਲਈ ਅਰਬੀ ਘੋੜੇ ਕਿੰਨੇ ਕੁ ਯੂਜ਼ਫੁਲ ਹੋ ਸਕਦੇ ਆ?
ਦੇਖੋ, ਜਿਹੜੀ ਹਿੰਦੁਸਤਾਨੀ ਫੌਜ ਹੈ, ਉਹਦੇ ਵਿੱਚ ਅਰਬੀ ਘੋੜੇ ਬਿਲਕੁਲ ਨਹੀਂ। ਹਿੰਦੁਸਤਾਨੀ ਫੌਜ ਵਰਤਦੀ ਹੈ ਥੋਰੋਬ੍ਰੈਡਸ, ਹਾਫ ਬ੍ਰੈਡਸ ਤੇ ਮਾਰਵਾੜੀ ਘੋੜੇ। ਸੋ ਸਿੰਧੀ ਘੋੜੇ ਵੀ ਵਰਤਦੀ ਹੈ ਜਾਂ ਖੱਚਰਾਂ ਵਰਤਦੀ ਹੈ। ਸੋ ਇਸ ਕਰਕੇ ਅਰਬੀ ਘੋੜਿਆਂ ਦਾ ਹਿੰਦੁਸਤਾਨੀ ਫੌਜ ਨਾਲ ਕੋਈ, ਬੇਸਿਕਲੀ ਜਿਹੜਾ ਅਰਬੀ ਘੋੜਾ ਹੈ, ਇਹ ਰੇਗਿਸਤਾਨ ਦਾ ਘੋੜਾ, ਕਿਉਂਕਿ ਅਰਬ ਵਿੱਚ ਰੇਗਿਸਤਾਨ ਸੀਗਾ, ਛੋਟੀ ਹਾਈਟ ਵਾਲਾ ਘੋੜਾ। ਤੋ ਅੱਜ ਕੱਲ੍ਹ ਇਹਦੇ ਸ਼ੋਅ ਸ਼ਾਅ ਹੁੰਦੇ ਆ ਦੁਨੀਆ ਵਿੱਚ, ਸੋ ਇਸ ਕਰਕੇ ਇਹਨੂੰ ਮਹੱਤਤਾ ਮਿਲੀ ਹੋਈ ਹੈ। ਪਰ ਮੈਂ ਸਮਝਦਾ ਹਿੰਦੁਸਤਾਨ ਵਿੱਚ ਕੋਈ ਬਹੁਤ ਜ਼ਿਆਦਾ ਅਰਬੀ ਘੋੜੇ ਨਾ ਹੈਗੇ ਤੇ ਨਾ ਹੀ ਕਦੀ ਸੀਗੇ।
ਕੋਈ ਉਹਨਾਂ ਦੀ ਅੰਸ਼ ਵੀ ਹੈ ਕਿਸੇ ਅਰਬੀ ਘੋੜੇ ਦੀ ਪੰਜਾਬ 'ਚ ਜਾਂ ਹਿੰਦੁਸਤਾਨ 'ਚ?
ਪੰਜਾਬ 'ਚ ਮੇਰੇ ਖਿਆਲ ਨਾਲ ਕੁਝ ਪਿੱਛੇ ਜੇ ਕੁਝ ਸੱਜਣਾਂ ਨੇ ਆਪਦੇ ਫਾਰਮਾਂ ਵਿੱਚ ਇੰਪੋਰਟ ਕੀਤੇ ਅਰਬੀ ਘੋੜੇ, ਪਰ ਬਹੁਤ ਘੱਟ ਨੇ ਅਰਬੀ ਘੋੜੇ। ਮਤਲਬ ਬਹੁਤ ਚੰਗੀ ਕੁਆਲਿਟੀ ਦੇ ਅਰਬੀ ਘੋੜੇ ਇੰਡੀਆ ਵਿੱਚ ਨਹੀਂ ਹੈਗੇ।